ਦੋਸਤੋ, ਲਾਅ ਆਫ ਅਟਰੈਕਸ਼ਨ ਕੀ ਹੈ? ਅੱਜ ਗੱਲ ਇਸ ਦੀ ਕਰਾਂਗਾ, ਉਹ ਵੀ ਮੈਂ ਆਪਣੀ ਜ਼ਿੰਦਗੀ ਦੀ। ਜਿਹੜੀ ਵੀ ਜ਼ਿੰਦਗੀ ਦੀ ਕੋਈ ਵੀ, ਚਾਹੇ ਛੋਟੀ ਚਾਹੇ ਵੱਡੀ ਚੀਜ਼ ਦੀ, ਜਦੋਂ ਮੇਰੇ ਅੰਦਰ ਇੱਕ ਤੜਪ ਜਾਗੀ, ਉਹ ਚੀਜ਼ ਦੇ ਕੋਲ ਮੈਂ ਜਦੋਂ ਜਾਣ ਦੇ ਲਈ ਤੜਪਿਆ ਤਾਂ ਉਹ ਮੇਰੇ ਕੋਲ ਖੁਦ ਚੱਲ ਕੇ ਆਈ ਹੈ। ਮੈਨੂੰ ਨਹੀਂ ਸੀ ਪਤਾ ਇਸ ਨੂੰ ਲਾਅ ਆਫ ਅਟਰੈਕਸ਼ਨ ਕਹਿੰਦੇ ਆ। ਮੈਂ ਜਦੋਂ ਦਸਵੀਂ ਚ ਪੜ੍ਹਦਾ ਸੀ, ਮੈਂ ਇੱਕ ਫਿਲਮ ਦੇਖੀ ਸੰਗਮ, ਰਾਜ ਕਪੂਰ ਸਾਹਿਬ ਦੀ। ਉਹਦੇ ਚ ਆਈਫਲ ਟਾਵਰ ਦੇਖਿਆ, ਮੈਨੂੰ ਯੂਰਪ ਜਿਹੜਾ ਉਹ ਇੱਦਾਂ ਲੱਗੇ ਕੀ ਚੀਜ਼ ਹੈ, ਕਿੱਥੇ ਹੈ। ਦੂਸਰੀ ਫਿਲਮ ਅਚਾਨਕ ਮੈਂ ਦੇਖੀ ਆਸ਼ਿਕ ਹੂੰ ਬਹਾਰੋਂ ਕਾ, ਉਹ ਰਜੇਸ਼ ਖੰਨਾ ਸਾਹਿਬ ਦੀ। ਮੈਂ ਪਾਗਲ ਹੋ ਗਿਆ। ਮੈਂ ਥੀਏਟਰ ਤੋਂ ਸਿੱਧਾ ਜਿਹੜਾ ਉਹ ਨਕਸ਼ਾ ਜਿੱਥੋਂ ਮਿਲਦਾ ਆ ਕਿਤਾਬਾਂ ਦੀ ਦੁਕਾਨ ਤੇ, ਨਕਸ਼ਾ ਲਿਆ ਕੇ ਮੈਂ ਦਿਨ ਰਾਤ ਸਿਰਫ ਇਹੀ ਦੇਖਣ ਲੱਗ ਪਿਆ, ਕਿੱਥੇ ਹੈ ਆਈਫਲ ਟਾਵਰ। ਤੇ ਮੈਨੂੰ ਇਹੀ ਸਮਝ ਲੱਗਿਆ ਕਿ ਇਹਦੇ ਲਈ ਸ਼ਾਇਦ ਮੈਨੂੰ ਬੰਬੇ ਜਾਣਾ ਪੈਣਾ, ਕਿਉਂਕਿ ਬੱਚਾ ਸੀ, ਜਿੱਦਾਂ ਦੀ ਉਹ ਸਮਝ ਸੀ ਉਸ ਵਕਤ ਦੀ, ਤੇ ਕੋਈ ਐਸਾ ਨਹੀਂ ਸੀ। ਇੱਕ ਦਿਨ ਅਚਾਨਕ ਮੈਂ ਘਰੋਂ ਭੱਜ ਗਿਆ ਤੇ ਮੈਂ ਬੰਬੇ ਪਹੁੰਚ ਗਿਆ। ਤੇ ਹੁਣ ਰਾਜ ਕਪੂਰ ਸਾਹਿਬ ਨੂੰ ਇੱਦਾਂ ਤਾਂ ਹੈ ਨਹੀਂ ਕਿ ਮੈਨੂੰ ਡਾਇਰੈਕਟ ਕਿਸੇ ਨੇ ਮਿਲਾ ਦੇਣਾ ਸੀ। ਮੈਂ ਜਿੱਥੇ ਕੰਮ ਕਰਨਾ ਸ਼ੁਰੂ ਕੀਤਾ ਇੱਕ ਪੈਟਰੋਲ ਪੰਪ ਤੇ, ਜਿਹੜਾ ਮੇਰਾ ਪਹਿਲਾ ਕਸਟਮਰ ਸੀ, ਇੱਕੋ ਦਮ ਜਿਸ ਵੇਲੇ ਮੈਂ ਉਹਨੂੰ ਜਾ ਕੇ ਅਟੈਂਡ ਕੀਤਾ, ਮੈਨੂੰ ਉਹਨੇ ਭੇਜਿਆ ਜਾ ਕਰ, ਉਹ ਇੱਕ ਅੰਬੈਸਡਰ ਗੱਡੀ ਸੀ, ਬੜੀ ਆਮ ਗੱਡੀ, ਉਸ ਦੇ ਵਿੱਚ ਰਾਜ ਕਪੂਰ ਸਾਹਿਬ ਸਵੈਮ ਬੈਠੇ ਸੀ। ਤੇ ਮੈਨੂੰ ਜਿਸ ਵੇਲੇ ਪਤਾ ਲੱਗਿਆ, ਉਹ ਉਹਨਾਂ ਨੂੰ ਮੈਂ ਖੜਕਾਇਆ ਤੇ ਉਹ ਥੱਲੇ ਉਹਨਾਂ ਨੇ ਕੀਤਾ। ਮੈਂ ਕਿਹਾ ਜੀ, ਮੈਂ ਤੁਹਾਡੀ ਸੰਗਮ ਮੂਵੀ ਦੇਖੀ। ਇੰਨਾ ਕਹਿੰਦੇ ਸਾਰ ਹੀ ਉਹ ਜਗ੍ਹਾ ਦਾ ਸੇਠ ਆ ਗਿਆ, ਉਹਨੇ ਮੈਨੂੰ ਧੱਕਾ ਪਰੇ ਮਾਰਿਆ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਆਰ ਕੇ ਫਿਲਮ ਸਟੂਡੀਓ ਦੇ ਵਿੱਚ ਜਾਣਾ ਆਉਣਾ ਮੇਰਾ ਪਾਸ ਬਣ ਗਿਆ, ਕਿਉਂਕਿ ਉਹ ਜਿਹੜੇ ਡਰਾਈਵਰ ਸੀ ਸਾਰੇ ਪੰਜਾਬੀ ਸੀ, ਸਾਡੀ ਦੋਸਤੀ ਹੋ ਗਈ। ਤੇ ਇੱਕ ਦਿਨ ਮੈਂ ਅੰਦਰ ਗਿਆ ਉੱਥੇ, ਤੇ ਜਿੱਥੇ ਜਦੋਂ ਆਰ ਕੇ ਸਟੂਡੀਓ ਦੇ ਰਾਈਟ ਗੇਟ ਦੇ ਵਿੱਚ ਤੁਸੀਂ ਵੜਦੇ ਆ, ਰਾਈਟ ਗੇਟ ਤੋਂ ਸਾਹਮਣੇ ਸ਼ਿਵਜੀ ਭਗਵਾਨ ਦਾ ਬਹੁਤ ਵਧੀਆ ਇੱਕ ਸਟੈਚੂ ਬਣਿਆ ਆ, ਤੇ ਉੱਥੋਂ ਨੌ ਪੌੜੀਆਂ ਉੱਪਰ ਨੂੰ ਚੜ੍ਹਦੀਆਂ ਤਕਰੀਬਨ ਉਸ ਵਕਤ, ਤੇ ਤੇ ਉਹ ਆਫਿਸ ਸੀਗੇ। ਮੈਂ ਰਾਜ ਕਪੂਰ ਸਾਹਿਬ ਜੀ ਦੇ ਅਸ ਜਿਹੜੇ ਉਹਨਾਂ ਦੇ ਸੈਕਟਰੀ ਸੀ ਸ਼੍ਰੀ ਹਰੀਸ਼ ਬਿਬਰਾ ਜੀ, ਉਹਨਾਂ ਨੂੰ ਮਿਲਣ ਜਾਣਾ ਸੀ। ਤੇ ਮੈਂ ਜਿਸ ਵਕਤ ਉੱਥੇ ਇੱਕਦਮ ਅੰਦਰ ਵੜਿਆ ਤਾਂ ਪੌੜੀਆਂ ਚੜ੍ਹਨ ਨੂੰ ਪਹਿਲਾ ਪੌੜਾ ਰੱਖਿਆ, ਪੈਰ ਰੱਖਿਆ, ਤੇ ਉੱਥੇ ਕੁਰਸੀ ਡਾਹ ਕੇ ਸਾਹਮਣੇ ਰਾਜ ਕਪੂਰ ਸਾਹਿਬ, ਚਿੱਟਾ ਚਿੱਟਾ ਕੁੜਤਾ, ਹੱਥ ਦੇ ਵਿੱਚ ਉਹਨਾਂ ਦੇ ਬਹੁਤ ਕੁਛ, ਮੈਨੂੰ ਯਾਦ ਨਹੀਂ ਕੀ ਫੜਿਆ ਸੀ। ਉਹ ਉੱਥੇ ਬੈਠੇ ਤੇ ਇਰਦ ਗਿਰਦ ਉਹਨਾਂ ਦੇ ਦਸ ਵੀਹ ਹੋਰ ਲੋਕ ਖੜ੍ਹੇ ਆ। ਤੇ ਇੱਕੋ ਦਮ ਮੈਨੂੰ ਦੇਖਿਆ ਹੀ ਨਹੀਂ, ਮੈਂ ਸਿੱਧਾ ਜਾ ਕੇ ਪੌੜੀਆਂ ਚੜ੍ਹਨਾ। ਮੇਰਾ ਜਦੋਂ ਪਹਿਲਾ ਪੈਰ ਰੱਖਿਆ, ਮੈਂ ਦੇਖਿਆ ਸਾਹਮਣੇ ਉਹ ਬੈਠੇ ਆ। ਮੈਂ ਇੱਕਦਮ ਡਰ ਗਿਆ, ਰੁਕ ਗਿਆ, ਤੇ ਮੇਰੀਆਂ ਅੱਖਾਂ ਰਾਜ ਕਪੂਰ ਸਾਹਿਬ ਦੇ ਅੱਖਾਂ ਦੇ ਨਾਲ ਅੱਖਾਂ ਮਿਲੀਆਂ। ਤੇ ਮੈਂ ਜਦੋਂ ਉਹਨਾਂ ਨੂੰ ਦੇਖਿਆ, ਇੱਕ ਅੱਖਾਂ ਐਸੀਆਂ ਬਿੱਲੀਆਂ ਅੱਖਾਂ, ਗੋਰਾ ਇਨਸਾਨ, ਮਤਲਬ ਇੱਕ ਐਸੀ ਚੀਜ਼ ਮੈਂ ਦੱਸ ਨਹੀਂ ਸਕਦਾ। ਔਰ ਮੈਨੂੰ ਸਮਝ ਨਾ ਆਵੇ ਮੈਂ ਕੀ ਕਰਾਂ। ਤੇ ਮੈਨੂੰ ਉਹ ਕਹਿੰਦੇ ਅੱਖਾਂ 'ਚ ਅੱਖਾਂ ਪਾ ਕੇ, ਕਿ ਉਹ ਮੈਨੂੰ ਜਾਣਦੇ ਸੀ, ਕਈ ਵਾਰ ਉਸ ਤੋਂ ਬਾਅਦ ਵੀ ਮੈਂ ਮਿਲ ਚੁੱਕਾ ਸੀ, ਪੁੱਤਰ ਕੀ ਚਾਹੀਦਾ ਏ?
ਮੈਂ ਕੋਈ ਅੱਗੇ ਨਹੀਂ ਦੇ- ਦੇਖਿਆ, ਪਿੱਛਾ ਨਹੀਂ, ਤੇ ਮੈਂ ਸਿੱਧਾ ਅੰਦਰ ਜਿੱਧਰ ਉਹ ਆਪਣੇ ਕੰਟੀਨ ਸੀ, ਉਸ ਪਾਸੇ ਨੂੰ ਮੈਂ ਭੱਜ ਗਿਆ। ਤੇ ਉਸ ਤੋਂ ਬਾਅਦ ਮੈਂ ਬਹੁਤ ਵਾਰ ਆਰ ਕੇ ਦੇ ਵਿੱਚ ਜਦੋਂ ਰਾਮ ਤੇਰੀ ਗੰਗਾ ਮੈਲੀ ਦੀ ਜਿੰਨੀ ਸ਼ੂਟ ਆਰ ਕੇ ਸਟੂਡੀਓ 'ਚ ਹੋਈ ਆ, ਸਭ ਦੇ ਵਿੱਚ ਮੈਂ ਉੱਥੇ ਨਾਲ ਇਨਵੋਲਵ ਰਿਹਾ। ਤੇ ਉਸ ਟਾਈਮ ਦੇ ਵਿੱਚ ਜਿਹੜਾ ਮੈਂ ਬਹੁਤ ਵਾਰ ਜਿਹੜਾ ਆ ਉਹ ਰਾਜ ਕਪੂਰ ਸਾਹਿਬ ਜਿੱਦਾਂ ਉਹ ਸੀਨ ਡਾਇਰੈਕਟ ਕਰਦੇ ਸੀ, ਕੁਲਭੂਸ਼ਣ ਖਰਬੰਦਾ ਸਾਹਿਬ, ਮੰਦਾਕਨੀ, ਉਹ ਮੈਂ ਕੈਮਰੇ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਸੀ। ਤੇ ਇੱਕ ਦਿਨ ਕੀ ਹੋਇਆ, ਇੱਕ ਸੀਨ ਉਹਨਾਂ ਨੇ ਸ਼ਾਟ ਲਿਆ, ਉਹ ਇੱਕ ਮੈਂ ਰਾਤ ਦਾ ਇੱਕ ਮੀਰਾ, ਉਹ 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 ਗਾਣਾ ਚੱਲਦਾ ਸੀ। ਤੇ ਉਸ ਤੋਂ ਬਾਅਦ ਜੋ ਲਾਈਟਿੰਗ ਚੇਂਜ ਕਰਨ ਦੇ ਲਈ ਕਿ ਉਹ ਸੈੱਟ ਕਰ ਰਹੇ ਸੀ, ਤੇ ਕੁਝ ਟਾਈਮ ਲਈ ਰਾਜ ਸਾਹਿਬ ਉਸ ਚੇਅਰ ਦੇ ਉੱਤੋਂ ਉੱਠ ਕੇ ਪਰੇ ਗਏ, ਤੇ ਮੈਂ ਜਿਹੜੇ ਵਿਊ ਫਾਈਂਡਰ 'ਚ ਉਹਨਾਂ ਨੇ ਦੇਖ ਕੇ ਸੀਨ ਸੈੱਟ ਕੀਤਾ, ਮੈਂ ਅੱਗਾ ਨਾ ਦੇਖਿਆ ਪਿੱਛਾ, ਮੈਂ ਉਹਨਾਂ ਵਿੱਚ ਦੇਖਿਆ। ਪਹਿਲੀ ਵਾਰ ਮੈਂ ਕੈਮਰੇ ਨੂੰ ਅੱਖ ਲਾਈ, ਉਹ ਵੀ ਰਾਜ ਕਪੂਰ ਸਾਹਿਬ ਦੇ ਵਿਊ ਫਾਈਂਡ 'ਚ। ਔਰ ਜਦੋਂ ਉਹ ਮੈਂ ਦੇਖਿਆ, ਮੈਂ ਦੱਸ ਨਹੀਂ ਸਕਦਾ ਕਿ ਆ ਮੰਦਾਕਨੀ ਸਾਹਮਣੇ ਖੜੀ ਸੀ, ਜੋ ਉਹ ਟੈਲੀ ਸ਼ਾਟ ਸੈੱਟ ਕੀਤਾ ਹੋਇਆ ਸੀ, ਔਰ ਇੰਨਾ ਵਧੀਆ। ਉਸ ਦਿਨ ਤੋਂ ਬਾਅਦ ਸ਼ਾਇਦ ਮੇਰੇ ਅੰਦਰ ਸ਼ਾਇਦ ਪੂਰੀ ਫੋਟੋਗ੍ਰਾਫੀ ਸਮਾ ਗਈ। ਤੇ ਮੈਂ ਉਸ ਤੋਂ ਬਾਅਦ ਪਤਾ ਨਹੀਂ ਕਿਹੜੇ ਕਿਹੜੇ ਐਕਟਰਾਂ ਨੂੰ, ਕਿਹੜੇ ਕਿਹੜੇ ਫਿਲਮ ਡਾਇਰੈਕਟਰਾਂ ਨੂੰ, ਨਾ ਜਾਣੇ ਕਿਹੜੇ ਕਿਹੜਿਆਂ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ। ਤੇ ਇਹ ਹੈ ਜਿਹੜੀ ਹੈਗੀ ਆ ਜਿਹਨੂੰ ਕਹਿੰਦੇ ਲਾਅ ਆਫ ਅਟਰੈਕਸ਼ਨ, ਜੋ ਮੇਰੇ ਨਾਲ ਹੋਈ। ਐਸੀਆਂ ਹੋਰ ਵੀ ਮੇਰੇ ਨਾਲ ਬਹੁਤ ਜ਼ਿੰਦਗੀ 'ਚ ਘਟਨਾਵਾਂ ਘਟੀਆਂ, ਉਹਨਾਂ ਦੀਆਂ ਮੈਂ ਗੱਲਾਂ ਕਰਦਾ ਰਹਾਂਗਾ। ਧੰਨਵਾਦ।